ਸਵਾਗਤ ਹੈ ਜੀ ਆਪਣੇ YouTube channel ਤੇ। ਦੋਸਤੋ, ਅੱਜ ਨਾ ਤੁਹਾਨੂੰ ਦੋ ਜਰਸੀ ਗਾਵਾਂ ਦਾ ਜੋੜਾ ਦਿਖਾਉਣਾ ਆਪਾਂ। ਦੋ ਜਰਸੀ ਗਾਵਾਂ ਦਾ ਤੁਹਾਨੂੰ, ਦੋਵੇਂ ਫੋਰ ਸੇਲ ਨੇ। ਗਾਵਾਂ ਲਗਭਗ ਆਪਣੇ ਲਵੇ ਹੈਗੀਆਂ ਨੇ ਦਸ ਬਾਰਾਂ ਗਾਵਾਂ, ਜਿਹਦੇ ਵਿੱਚ ਦਸ ਗਾਵਾਂ ਐਚ ਐਫ ਨੇਗੀਆਂ, ਸੂਈਆਂ ਸਵਾਈਆਂ ਵੀ ਹੈਗੀਆਂ ਨੇਗੀਆਂ ਤੇ ਸੂਈਆਂ ਹੋਈਆਂ ਵੀ ਹੈਗੀਆਂ ਨੇਗੀਆਂ, ਸੂਣ ਵਾਲੀਆਂ ਵੀ ਹੈਗੀਆਂ ਨੇਗੀਆਂ। ਤੇ ਪਹਿਲਾਂ ਤੁਹਾਨੂੰ ਆਪਾਂ ਦੋ ਜਰਸੀ ਗਾਵਾਂ ਦਿਖਾਉਣੇ ਆਂਗੇ। ਜਿਹੜੀ ਆ ਪਹਿਲੇ ਨੰਬਰ ਵਾਲੀ ਜਰਸੀ ਗਾਂ, ਇਹਦੇ ਦਸ ਦਿਨ ਰਹਿੰਦੇ ਨੇ ਸੂਣ 'ਚ, ਦੂਜੇ ਸੂਏ ਸੂਗੀ। ਪਿਛਲੇ ਸੂਏ ਨੇ ਵੀਹ ਲੀਟਰ ਦੁੱਧ ਦਿੱਤਾ ਗਾ, ਐਤਕੀ ਉਮੀਦ ਆ ਵੀ ਇਹ ਪੱਚੀ ਲੀਟਰ ਦੇ ਕਰੀਬ ਦੁੱਧ ਦੇਊਗੀ। ਸੂਣ 'ਚ ਦਿਨ ਬਾਕੀ ਨੇਗੇ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਪੰਜਾਬ ਵਾਲੀ ਬੋਦੀ ਵਾਲੀ, ਤੇ ਮੱਥੇ ਦੇ ਵਿੱਚ ਇਹਦੇ ਟੋਆ ਜਿਵੇਂ ਜਰਸੀਆਂ ਦੇ ਵਿੱਚ ਹੁੰਦਾ ਗਾ। ਬਰੀਡ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟੇ ਛੋਟੇ ਇਹਨਾਂ ਦੇ ਕੰਨ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਅਡਰ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਈਏ। ਮਿਲਕ ਵੇਨ ਦੇਖ ਸਕਦੇ ਹੋ ਤੁਸੀਂ, ਬਿਲਕੁਲ ਠੰਡੀ। ਇਹ ਜਿਹੜੀ ਗਾਂ ਗੀ ਦੂਜੇ ਸੂਏ ਸੂਗੀ, ਦਿਨ ਰਹਿੰਦੇ ਨੇ ਦਸ ਸੂਣ 'ਚ, ਦੁੱਧ ਦੇ ਦੂਗੀ। ਐਤਕੀ ਦੋਸਤੋ ਉਮੀਦ ਆ ਵੀ ਇਹ ਪੱਚੀ ਦੇ ਕਰੀਬ ਦੁੱਧ ਦੇਊਗੀ। ਨੱਬੇ ਹਜ਼ਾਰ ਰੁਪਈਏ ਦਾ ਮੁੱਲ ਹੈਗਾ। ਕਿਸੇ ਵੀ ਨੇ ਇਹ ਖਰੀਦਣੀ ਆ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋਗੇ। ਤੇ ਜਿਹੜੀ ਤੁਹਾਨੂੰ ਦੂਜੇ ਨੰਬਰ 'ਤੇ ਆਪਾਂ ਜਰਸੀ ਗਾਂ ਦਿਖਾਉਣੀ ਆ, ਇਹ ਵੀ ਗਾਂ ਦੋਸਤੋ ਬਹੁਤ ਚੰਗੀ ਆ। ਇਹਦਾ ਵੀ ਹਫਤਾ ਬਾਕੀ ਆ ਜੀ ਸੂਣ 'ਚ। ਫੇਸ ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਪਿਓਰ ਪੰਜਾਬ ਵਾਲੀ ਦੇਖ ਸਕਦੇ ਹੋ ਤੁਸੀਂ। ਇਹ ਵੀ ਦੋਸਤੋ ਉੱਚੀ ਹਾਈਟ ਦੀ ਮਾਲਕਨ, ਵਧੀਆ ਕੱਦ ਕਾਠ ਹੈ, ਅਡਰ ਬਾ ਕਮਾਲ ਹੈ। ਪੱਚੀ ਲੀਟਰ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਹੈਗਾ, ਐਤਕੀ ਉਮੀਦ ਹੈ ਅਠਾਈ ਤੀਹ ਦੇ ਕਰੀਬ ਇਹ ਗਾਂ ਜਿਹੜੀ ਦੁੱਧ ਦੇਊਗੀ। ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਦਿਨ ਰਹਿੰਦੇ ਨੇ ਸੂਣ 'ਚ ਹਲੇ। ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਦਾ ਰੇਟ ਹੈ। ਜੇ ਕਿਸੇ ਵੀਰ ਨੇ ਜੋੜਾ ਖਰੀਦਣਾ ਗਾ, ਬਾਰਡਰ ਤੋਂ ਬਾਰਡਰ ਇਹਨਾਂ ਗਾਵਾਂ ਦੀ ਪਹੁੰਚ ਹੋ ਜੂਗੀ ਅੰਮ੍ਰਿਤਸਰ ਤੱਕ। ਜੇ ਕਿਸੇ ਵੀਰ ਨੇ ਜਰਸੀ ਗਾਵਾਂ ਦਾ ਜੋੜਾ ਖਰੀਦਣਾ ਇਕੱਠਾ, ਤਾਂ ਮਾਣ ਤਾਣ ਵੀ ਹੋ ਜੂ ਮੌਕੇ 'ਤੇ। ਸਾਡੇ ਫਾਰਮ 'ਤੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਆਹ ਗਾਂ ਸੂਈ ਹੋਈ ਹੈ ਦੋਸਤੋ। ਤੇ ਇੱਕ ਤੁਹਾਨੂੰ ਨਾ ਬੂਰੀ ਕੱਟੀ ਦਿਖਾਉਣੇ ਆਂਗੇ, ਬਿਲਕੁਲ ਟੌਪ ਦੀ ਕੱਟੀ। ਜਿਹੜੀਆਂ ਆਹ ਗਾਵਾਂ ਨੇ ਦੋਸਤੋ, ਇਹ ਵੀ ਫੋਰ ਸੇਲ ਨੇ। ਸਕਰੀਨ 'ਤੇ ਜਿਹੜਾ ਨੰਬਰ ਚੱਲਦਾ, ਉਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਇਹਨਾਂ ਗਾਵਾਂ ਦੀ ਡਿਟੇਲ ਲੈ ਸਕਦੇ ਹੋਗੇ।
ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਗਾਵਾਂ ਨੇਗੀਆਂ, ਚੈੱਕ ਕਰੋ। ਤੇ ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਨੇਗੀਆਂ ਟੌਪ ਦੀਆਂ। ਇੱਕ ਮੱਝ ਦੇ ਪਿੱਛੇ ਕੱਟੀ ਹੈਗੀ, ਇੱਕ ਪਿੱਛੇ ਕੱਟਾ ਹੈਗਾ। ਦੋ ਮੱਝਾਂ ਵੀ ਦਿਖਾਉਣੀਆਂ ਨੇਗੀਆਂ ਤੇ ਆਹ ਗਾਂ ਵੀ ਤਾਜ਼ੀ ਸੂਈ ਹੈ ਜੀ। ਤੇ ਇੱਕ ਤੁਹਾਨੂੰ ਆਹ ਬੂਰੀ ਕੱਟੀ ਦਿਖਾ ਰਹੇ ਹਾਂਗੇ ਆਪਾਂ, ਚੰਗੀ ਸਮੀ ਭਲੀ ਹਰਿਆਣੇ ਦੀ ਹੈ ਦੋਸਤੋ ਇਹ ਕੱਟੀ ਹੈ ਜਿਹੜੀ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਠੰਡੀ ਸੀਲ, ਵਾਹ ਕਮਾਲ ਹੈ। ਪਿੱਛੋਂ ਤੁਸੀਂ ਦੇਖ ਸਕਦੇ ਹੋ ਗੋਲ ਮਟੋਲ, ਚੈੱਕ ਕਰੋ ਜੀ, ਪਿਓਰ ਠੰਡੀ ਤਾਂ ਬਿਲਕੁਲ ਸ਼ਾਂਤ ਸੁਭਾਅ ਦੀ ਇਹ ਜਿਹੜੀ ਹਰਿਆਣੇ ਵਾਲੀ ਕੱਟੀ ਹੈ ਜੀ। ਬਵੰਜਾ ਹਜ਼ਾਰ ਰੁਪਈਆ ਦਾ ਰੇਟ ਹੈ ਜੀ ਕੱਟੀ ਦਾ, ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਕਿਸੇ ਵੀਰ ਨੇ ਇਹ ਕੱਟੀ ਵੀ ਖਰੀਦਣੀ ਆ ਤਾਂ ਖਰੀਦ ਸਕਦਾ ਜੀ। ਤੇ ਇੱਧਰਲੀ ਸਾਈਡ ਤੁਹਾਨੂੰ ਆਪਾਂ ਮੱਝ ਦਿਖਾਉਣੇ ਆਂਗੇ। ਡੇਢ ਲੱਖ ਰੁਪਈਏ ਦਾ ਰੇਟ ਹੈ ਜੀ, ਇਹਦੇ ਪਿੱਛੇ ਕੱਟੀ ਹੈਗੀ, ਬਾ ਕਮਾਲ ਹੈ, ਪਿਓਰ ਹਰਿਆਣੇ ਵਾਲੀ ਤੇ ਸਾਹ ਵਾਲੀ। ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ। ਤਾਜ਼ੀ ਸੂਈ ਆ ਦੋਸਤੋ, ਅੱਜ ਹੀ ਸੂਈ ਹੈਗੀ, ਜੇਰ ਵਗੈਰਾ ਪੈ ਚੁੱਕੀ ਹੈਗੀ, ਬਿਲਕੁਲ ਠੰਡੀ ਠਾਰ ਦੇਖ ਸਕਦੇ ਹੋ ਤੁਸੀਂ, ਬਹੁਤ ਠੰਡੀ ਹੈ ਦੋਸਤੋ, ਚੈੱਕ ਕਰੋ। ਡੇਢ ਲੱਖ ਰੁਪਈਆ ਦਾ ਰੇਟ ਹੈ। ਇੱਧਰਲੇ ਪਾਸੇ ਇੱਕ ਤੁਹਾਨੂੰ ਹੋਰ ਆਪਾਂ ਮੱਝ ਦਿਖਾਉਣੇ ਆ ਜੀ, ਚੈੱਕ ਕਰੋ ਪਾਕਿਸਤਾਨੀ ਮੱਝ। ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ, ਇਹਦੇ ਪਿੱਛੇ ਕੱਟਾ ਜੀ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਕਿਸੇ ਵੀਰ ਨੇ ਕੋਈ ਵੀ ਮੱਝ ਜਾਂ ਗਾਂ ਖਰੀਦਣੀ ਆ ਤਾਂ ਖਰੀਦ ਸਕਦਾ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।